ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣਾ ਸਾਗ। ਸਾਗ ਅਸੀਂ ਲਿਆਂਦਾ ਖੇਤੋਂ, ਪਹਿਲਾਂ ਤਾਂ ਮੁੱਲ ਲੈਂਦੇ ਸੀ ਤੇ ਅੱਜ ਹੈਗਾ ਖੇਤ ਦਾ ਸਾਗ। ਹੁਣ ਇਹ ਚੀਰਦੇ ਆ ਮੰਮੀ ਤੇ ਇਹ ਚੀਰਦੇ ਆ, ਮੈਂ ਇਹਨਾਂ ਦਾ ਵਲੌਗ ਬਣਾਉਣਾ। ਕਟਿੰਗ। ਲਓ, ਸ਼ਾਮ ਨੂੰ ਤੋੜਿਆ ਹੈ ਨਾ, ਤੇ ਦੇਖਿਓ ਕਿਵੇਂ ਹੋ ਵੀ ਗਿਆ।
ਹਾਂ, ਕੱਲ੍ਹ ਤੋੜਿਆ 4 ਵਜੇ। ਪੱਤੇ ਵੱਡੇ ਆ।
ਪਹਿਲਾਂ ਸਾਫ਼ ਕਰ ਲੈਣਾ ਸੀ ਨਾ। ਦੂਜਾ ਪਾਲਕ ਮੇਥੇ ਚੀਰ ਲਏ ਕਿ ਉਹ ਚੀਰਨੇ ਆ ਮੰਮੀ?
ਚੀਰ ਲਏ ਤਾਂ।
ਚੱਕੋ। ਮੋਟਰ ਲਾ ਲੈ ਇਹਦੇ ਤੇ, ਹਨਾ?
ਹਾਂ। ਇੰਨਾ ਕੁ ਨਾ ਕੁਤਰਨਾ।
ਮਿੰਟ 'ਚ ਹੀ ਕੁਤਰਿਆ ਜਾਇਆ ਕਰੇ। ਆਪਣੇ ਤਾਂ ਉਹ ਵੀ ਮਸ਼ੀਨ ਜਿਹੀ ਕੁਤਰਦੀ ਹੈ ਨਾ, ਹਨਾ?
ਮੋਟਰ ਦੀ ਲੋੜ ਨਹੀਂ, ਵਧੀਆ।
ਅੱਜ ਬਣਾਉਣਾ ਸਾਗ ਚੁੱਲ੍ਹੇ ਤੇ। ਹੁਣ ਤਾਂ ਰੋਜ਼ ਸਾਗ ਹੀ ਬਣਿਆ ਕਰਨਾ ਜੇ ਠੰਡ ਪੈਣ ਲੱਗ ਗਈ। ਧੁੰਨੀ ਹਰੀ ਹੋਈ ਰਹਿਣੀ ਹੈ।
ਫੇਰ ਕਿਹੜਾ ਛੱਡਣਾ?
8-8 ਦਿਨ। ਪਰ ਆਪਾਂ ਤਾਂ ਖਾਂਦੇ ਹੀ ਨਹੀਂ, ਆਪਾਂ ਤਾਂ ਇੱਕ ਡੰਗ ਖਾ ਕੇ ਦੂਜੇ ਡੰਗ ਸਬਜ਼ੀ, ਫੇਰ ਤੀਜੇ ਦਿਨ ਸਾਗ, ਤੀਜੇ ਡੰਗ ਸਾਗ।
ਕਿੱਥੋਂ ਤੋੜਿਆ, ਕਿੱਥੇ ਲਿਆਂਦਾ, ਕਿੱਥੇ ਖਾਣਾ।
ਇਹ ਬਹੁਤ ਦੂਰੋਂ ਸਾਗ ਲਿਆਂਦਾ ਹੈਗਾ, ਗੰਗਾ ਨਗਰ ਸਾਈਡ ਤੋਂ ਸਾਗ ਲਿਆਂਦਾ ਇਹ। ਸਾਡੇ ਸਾਗ ਹੈ ਨਹੀਂ ਇੱਧਰ। ਅੜਦੀ ਜੀ ਨਹੀਂ ਇਹ ਮਸ਼ੀਨ?
ਨਾ।
ਅੜਦੀ ਜੀ ਹੁੰਦੀ ਸੀ ਪਿਛਲੇ ਗੇੜੇ ਤਾਂ।
ਫੇਰ ਕੇ ਦੇਖਣੀ।
ਵਧੀਆ। ਆ ਨਾ ਅੜਦਾ ਹੈ ਨਟ ਜਿਹਾ ਜਿਹੜਾ।
ਇਹ ਖੁੱਲ੍ਹ ਜਾਂਦਾ ਨਟ ਵੀ।
ਲਓ ਜੀ, ਸਾਗ ਸਾਰਾ ਚੀਰ ਕੇ ਧੋ ਲਿਆ, ਸਾਗ ਪਰਾਤ 'ਚ ਪਾ ਲਿਆ ਤੇ ਬਾਹਰ ਚੁੱਲ੍ਹੇ ਤੇ ਧਰਨਾ ਹੈ। ਤੇ ਬਾਹਰ ਆਇਆ ਖੜਾ ਜੈਕੂ। ਹਜੇ ਸਾਡੀ ਆ ਮਸ਼ੀਨ ਮਸ਼ੂਨ ਚੱਕਣ ਵਾਲੀ ਪਈ ਹੈਗੀ। ਆ ਗਿਆ ਜੈਕੂ, ਆ ਜਾ। ਪੀ ਲਿਆ ਦੁੱਧ? ਤੇਰੇ ਵਾਸਤੇ ਪਾ ਕੇ ਰੱਖਿਆ ਸੀ ਮੈਂ। ਬਸ। ਮਿਆਊ, ਮੈਕੂ, ਮਿੱਕੂ, ਜੀਕੂ। ਆ ਜਾ, ਚੱਲ। ਤੁਰਨ ਤਾਂ ਦਿੰਦਾ ਨਹੀਂ ਤੂੰ।
ਪੀ ਜੈਕੂ। ਮੰਮੀ ਹਜੇ ਵੀ ਸਾਗ ਸੁਗ ਸਾਰਾ ਧੋ ਰਹੀ ਹੈ। ਇਹਨਾਂ ਦੇ ਵਿੱਚ ਸਾਗ ਸੀ।
ਸਾਰਾ ਕੁਛ ਕਰ।
ਇਹ ਪਾਲਕ ਆ, ਮੈਂ ਪਹਿਲਾਂ ਇਹਨੂੰ ਸਾਗ ਸਮਝ ਲਿਆ। ਪਾਲਕ ਆ ਇਹ, ਸਾਗ ਆ ਰਿਹਾ। ਬਾਲਟੀ 'ਚ ਪਾ ਰੱਖਿਆ ਹੈਗਾ ਧੋਣਾ।
ਕੀ ਕਰਦੇ ਸੀ?
ਤੁਸੀਂ ਕੀ ਕਰਦੇ ਆ? ਹਾਂ।
ਪਾ ਦਿੱਤਾ ਇਹਨੂੰ।
ਪਾਤਾ।
ਆ ਜਾ।
ਪਾਤਾ, ਪੀਂਦਾ ਹੀ ਨਹੀਂਗਾ। ਆ ਜਾ ਜੈਕੂ, ਆ ਜਾ। ਔਰ ਇਹ ਦੁੱਧ ਪਾਇਆ ਪਿਆ, ਇਹਨੇ ਦੁੱਧ ਪੀਣਾ ਹੀ ਨਹੀਂ, ਕੁਝ ਹੋਰ ਖਾਣਾ ਇਹਨੂੰ, ਹੋਰ ਝਾਕ ਹੈ। ਲੱਡੂ ਖਾਣਾ ਹੈ?
ਪੀ ਲਾ ਦੁੱਧ, ਜਾ ਦੁੱਧ ਪੀ ਲਾ, ਆ ਜਾ, ਆ ਜਾ।
ਆ ਜਾ।
ਆ ਜਾ, ਆ ਜਾ, ਆ ਜਾ। ਹੈਂ? ਦੁੱਧ ਪੀ ਲਾ, ਪੀ ਲਾ ਦੁੱਧ।
ਪੂਛ ਤਾਂ ਟਾਵਰਾਂ ਨੂੰ ਚੱਕ ਲੈਂਦਾ।
ਹੁਣ ਲੱਗ ਗਿਆ ਨਾ ਪੀਣ।
ਨਾ, ਕੁਝ ਹੋਰ ਖਾਣਾ ਇਹਨੇ।
ਹਾਂ, ਪੂਛ ਤਾਂ
ਕਿਵੇਂ?
ਏਦਾਂ।
ਲਓ ਜੀ, ਹੁਣ ਬਣ ਰਿਹਾ ਸਾਗ। ਮੰਮੀ ਅੰਦਰੋਂ ਚੱਕਣ ਗਈ ਹੈ ਸਾਗ। ਸਾਡੇ ਚੁੱਲ੍ਹਾ ਜਿਹੜਾ ਉਹ ਬਾਹਰ ਆ, ਇੱਧਰਲੀ ਸਾਈਡ। ਘਰ ਸਾਡਾ ਜਿਹੜਾ ਉਹ ਉੱਧਰ ਸਾਈਡ ਆ। ਅੱਗ ਬਲ ਗਈ ਪੂਰੀ ਚੰਗੀ ਤਰ੍ਹਾਂ। ਕੁੱਜੇ ਦੇ ਵਿੱਚ ਅਸੀਂ ਸਾਗ ਧਰਾਂਗੇ, ਪੁਰਾਣਾ ਰਿਵਾਜ। ਤੇ ਸਾਗ ਦੇ ਵਿੱਚ ਪਾਉਂਗੀ ਮੈਂ ਇੱਕ ਸਪੈਸ਼ਲ ਚੀਜ਼, ਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਦੇਖਿਓ ਅਸੀਂ ਕੀ ਪਾਉਣਾ ਸਾਗ ਦੇ ਵਿੱਚ, ਤੇ ਸਾਗ ਬਹੁਤ ਜ਼ਿਆਦਾ ਟੇਸਟੀ ਬਣੂਗਾ, ਤੇ ਦੇਖਿਓ ਪਲੀਜ਼। ਉੱਤੋਂ ਢੱਕਤਾ।
ਕੋਈ ਕੁਛ ਵੇਖਾਂ।
ਉੱਤੋਂ ਢੱਕਤਾ ਸਾਗ। ਸਾਗ ਰਿੱਝ ਰਿਹਾ ਗੜ ਗੜ ਕਰਕੇ। ਫੇਰ ਅੱਗ ਬਾਲਦੇ ਆ ਮੂਹਰੇ।
ਹੋਰ।
ਸਾਰੇ ਕਹਿੰਦੇ ਨਾ ਫੋਨ 'ਚ ਆਵਾਜ਼ ਨਹੀਂ ਆਉਂਦੀ ਬਲੌਗ ਦੀ।
ਆਉਂਦੇ ਨੇ, ਕੀ ਦਿੱਕਤ ਆ ਗਈ?
ਆਵਾਜ਼ ਹੀ ਨਹੀਂ ਆਉਂਦੀ ਗੀ। ਦੇਖੋ ਸਾਗ। ਤੇ ਸਾਗ ਬਣਾਉਣੇ ਆ ਅਸੀਂ। ਲੋ ਜੀ, ਸਾਗ ਬਣ ਗਿਆ ਤੇ ਹੁਣ ਮੈਂ ਬਣਾਈ ਸੀਗੀ ਚਾਹ, ਚਾਹ ਪੀਨੇ ਆ। ਤੇ ਇੱਧਰ ਮੈਂ ਤੜਕੇ ਦੀ ਤਿਆਰੀ ਕਰਨੀ ਆ। ਟਮਾਟਰ, ਗੰਢੇ, ਹਰੀ ਮਿਰਚ, ਲਸਣ, ਅਦਰਕ। ਤੜਕਾ ਲਾਉਣਾ ਸਾਗ ਨੂੰ। ਸਾਗ ਹਜੇ ਘੋਟਿਆ ਨਹੀਂਗਾ। ਤੇ ਜਿਹੜਾ ਸਮਾਨ ਹੈ ਉਹ ਆਪਾਂ ਕੱਟ ਕੇ ਰੱਖ ਦਿੰਨੇ ਆ। ਰਸ਼ਮੀਨ ਆ ਗਿਆ ਸੀ ਸਕੂਲੋਂ, ਰਸ਼ਮੀਨ ਨੂੰ ਹੋਇਆ ਪਿਆ ਬੁਖਾਰ ਤੇ ਚਾਹ ਪਿਆਈ ਸੀਗੀ, ਦਵਾਈ ਦਿੱਤੀ ਸੀ ਪਹਿਲਾਂ ਰਸ਼ਮੀਨ ਨੂੰ।
ਹੁਣ ਇੱਥੇ ਮੈਂ ਬਹਿ ਗਈ। ਰਸ਼ਮੀਨ ਨੂੰ ਹੋਇਆ ਪਿਆ ਸੀ ਬੁਖਾਰ, ਰਸ਼ਮੀਨ ਹੋਰ ਹੀ ਹੋਇਆ ਪਿਆ ਹੈਗਾ। ਸਾਗ ਬਣੀ ਜਾਂਦਾ ਸੀਗਾ। ਇਹ ਵੇਖੋ ਸਾਗ ਹਜੇ। ਰਸ਼ਮੀਨ ਨੇ ਵੇਖੋ ਅੱਧੀ ਬਾਂਹ ਦੀ ਟੀ-ਸ਼ਰਟ, ਹੋਰ ਹੀ ਹੋਇਆ ਪਿਆ। ਰਸ਼ਮੀਨ, ਤੂੰ ਤਾਂ ਕੀ ਹੋ ਗਿਆ ਪੁੱਤ ਨੂੰ? ਅੰਦਰ ਪੈ ਜਾ। ਸਾਗ ਸਾਡਾ ਬਣ ਕੇ ਤਿਆਰ ਆ ਤੇ ਸਾਗ ਘੋਟ ਵੀ ਲਿਆ ਸੀ ਤੇ ਤੜਕਾ ਵੀ ਲਾ ਲਿਆ ਸੀਗਾ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਅੱਜ ਦਾ ਬਲੌਗ ਕਿਵੇਂ ਲੱਗਿਆ। ਤੇ ਮਿਲਦੇ ਆਂ ਕੱਲ ਨੂੰ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ।